ਅਹਿਮਦ ਸ਼ਾਹ ਅਬਦਾਲੀ ਦੀ ਹਾਰ ਦਾ ਬਦਲਾ ਲੈਣ ਲਈ ਉਸਦੇ ਬੇਟੇ ਤੈਮੂਰ ਸ਼ਾਹ ਨੇ ਅੰਮ੍ਰਿਤਸਰ ਦੇ ਸਰੋਵਰ ਨੂੰ ਮਿੱਟੀ ਨਾਲ ਭਰ ਦਿੱਤਾ। ਇਸ ਦੀ ਜਾਣਕਾਰੀ ਨਿਹੰਗ ਸਿੰਘ ਭਾਈ ਭਾਗ ਸਿੰਘ ਨੇ ਬਾਬਾ ਦੀਪ ਸਿੰਘ ਨੂੰ ਤਲਵੰਡੀ ਸਾਬੋ ਆ ਕੇ ਦਿੱਤੀ। ਖਬਰ ਸੁਣ ਕੇ ਬਾਬਾ ਜੀ ਕ੍ਰੋਧ ਵਿੱਚ ਆ ਗਏ ਅਤੇ ਆਪਣੇ ਸੋਲਾਂ ਸੇਰ ਦੇ ਖੰਡੇ ਨੂੰ ਦੋ ਧਾਰੀ ਤਲਵਾਰ ਨੂੰ ਹੱਥ ਵਿੱਚ ਚੁੱਕ ਕੇ ਬਾਕੀ ਸਿੱਖਾਂ ਨੂੰ ਨਾਲ ਲੈ ਕੇ ਅੰਮ੍ਰਿਤਸਰ ਵਿੱਚ ਆ ਕੇ ਮੁਗਲ ਫੌਜਾਂ ਨੂੰ ਲਲਕਾਰਿਆ। ਘਮਾਸਾਨ ਜੰਗ ਵਿੱਚ ਬਾਬਾ ਦੀਪ ਸਿੰਘ ਦਾ ਸਾਹਮਣਾ ਸੈਨਾਪਤੀ ਜਮਾਲ ਖਾਨ ਨਾਲ ਹੋਇਆ। ਦੋਨਾਂ ਵੱਲੋਂ ਇੱਕੋ ਵਰਗਾ ਹੀ ਵਾਰ ਹੋਇਆ, ਜਿਸ ਵਿੱਚ ਬਾਬਾ ਦੀਪ ਸਿੰਘ ਅਤੇ ਸੈਨਾਪਤੀ ਦੋਨਾਂ ਦੇ ਸਿਰ ਧੜ ਨਾਲ ਵੱਖ ਹੋ ਗਏ। ਉਦੋਂ ਅਚਾਨਕ ਇੱਕ ਅਜਿਹੀ ਘਟਨਾ ਹੋਈ ਜਿਸ ਦੀ ਮਿਸਾਲ ਇਤਿਹਾਸ ਵਿੱਚ ਕਿਤੇ ਨਹੀਂ ਮਿਲਦੀ। ਬਾਬਾ ਦੀਪ ਸਿੰਘ ਦਾ ਸਰੀਰ ਹਰਕਤ ਵਿੱਚ ਆਇਆ। ਬਾਬਾ ਜੀ ਨੇ ਸਿੱਧੇ ਹੱਥ ਵਿੱਚ ਆਪਣਾ ਖੰਡਾ ਤੇ ਉਲਟੇ ਹੱਥ ਵਿੱਚ ਸੀਸ ਟਿਕਾ ਕੇ ਲੜਨ ਲੱਗ ਪਏ। ਇਹ ਵੇਖ ਕੇ ਮੁਗਲ ਭੁਚੱਕੇ ਹੋ ਕੇ ਅਜਿਹੇ ਭੱਜੇ ਕਿ ਪਿੱਛੇ ਮੁੜ ਕੇ ਨਹੀਂ ਵੇਖਿਆ। ਅਖੀਰ ਵਿੱਚ ਬਾਬਾ ਦੀਪ ਸਿੰਘ ਨੇ ਅੰਮ੍ਰਿਤਸਰ ਸਾਹਿਬ ਦੀ ਪਰਿਕਰਮਾ ਵਿੱਚ ਆਪਣਾ ਸ਼ੀਸ਼ ਭੇਟ ਕਰਕੇ ਆਪਣਾ ਪ੍ਰਣ ਪੂਰਾ ਕੀਤਾ। ਦੋਸਤੋ, ਵੀਡੀਓ ਵਧੀਆ ਲੱਗੀ ਹੋਵੇ ਤਾਂ
ਛਿਹੱਤਰ ਵਰਿਆਂ ਦੇ ਦਰਮਿਆਨ ਉਮਰ ਹੈ, ਦਮਦਮਾ ਸਾਹਿਬ ਬੈਠੇ ਨੇ, ਕੰਨਾਂ 'ਚ ਖਬਰ ਪੈ ਗਈ, ਬਾਬਾ ਜੀ ਸਰੋਵਰ ਪੂਰ ਦਿੱਤਾ ਗਿਆ ਹੈ, ਪਠਾਣਾ ਕਬਜ਼ਾ ਕਰ ਲਿਆ। ਸੂਰਮੇ ਲੈ ਕੇ ਬਾਬਾ ਦੀਪ ਸਿੰਘ ਚੱਲ ਪਏ ਨੇ ਅੰਮ੍ਰਿਤਸਰ ਵੱਲ। ਆਉਂਦਿਆਂ ਜਦੋਂ ਤਰਨਤਾਰਨ ਸਾਹਿਬ ਲੰਘੇ ਨਾ, ਤੇ ਉਹ ਜਿੱਥੇ ਅੱਜ ਕੱਲ੍ਹ ਗੁਰਦੁਆਰਾ ਲਕੀਰ ਸਾਹਿਬ ਹੈ, ਉੱਥੇ ਖੰਡੇ ਨਾਲ ਲਕੀਰ ਖਿੱਚੀ ਹੈ ਤੇ ਉੱਥੇ ਲਲਕਾਰ ਕੇ ਇਹ ਗੱਲ ਆਖੀ ਹੈ ਵੀ ਜਿਨ੍ਹਾਂ ਨੂੰ ਜਾਨ ਪਿਆਰੀ ਹੈ ਉਹ ਘਰ ਚਲੇ ਜਾਓ, ਤੇ ਜਿਨ੍ਹਾਂ ਨੂੰ ਹਰਮੰਦਰ ਸਾਹਿਬ ਪਿਆਰਾ ਹੈ, ਧਰਮ ਪਿਆਰਾ ਹੈ, ਲਕੀਰੋਂ ਪਾਰ ਹੋ ਜਾਓ। ਦੱਸਦੇ ਨੇ ਪੰਜ ਹਜ਼ਾਰ ਸੂਰਮਾ ਸੀ, ਸਾਰੇ ਹੀ ਲਕੀਰੋਂ ਪਾਰ ਲੰਘ ਗਏ, ਕਿਸੇ ਨੇ ਘਰ ਪਿਆਰਾ ਨਾ ਸਮਝਿਆ, ਕਿਸੇ ਨੇ ਜਾਨ ਪਿਆਰੀ ਨਾ ਸਮਝੀ। ਹੁਣ ਉੱਥੇ ਇੱਕ ਇੰਗਲਿਸ਼ ਦੇ ਟੀਕਾਕਾਰ ਨੇ ਬੜਾ ਸੋਹਣਾ ਲਿਖਿਆ ਹੈ, ਕਹਿੰਦਾ ਬਾਬਾ ਜੀ ਦਾ ਬਚਨ ਸੀ, Only those warriors who love Harmandir Sahib more than their lives should come across. ਜਿਨ੍ਹਾਂ ਦੇ ਜੀਵਨ ਵਿੱਚ ਸਭ ਤੋਂ ਵੱਧ ਕੇ ਤਵੱਜੋ ਹਰਮੰਦਰ ਸਾਹਿਬ ਪ੍ਰਤੀ ਹੈ, ਸਭ ਤੋਂ ਵੱਧ ਕੇ ਤੇ ਹਰਮੰਦਰ ਸਾਹਿਬ ਪ੍ਰਤੀ ਹੈ, ਦੀਨ ਮਜ਼ਹਬ ਜਿਨ੍ਹਾਂ ਨੂੰ ਪਿਆਰਾ ਹੈ, ਉਹੀ ਮੇਰੇ ਨਾਲ ਚੱਲਣਗੇ। ਕਹਿੰਦੇ ਹੈਰਾਨੀ ਦੀ ਗੱਲ ਹੈ, ਸਾਰੇ ਹੀ ਤੁਰ ਪਏ ਨੇ ਮੌਤ ਵਿਆਹੁਣ ਲਈ। ਇੱਕ ਤੀਹਾਂ ਬੱਤੀਆਂ ਵਰਿਆਂ ਦਾ ਜਰਨੈਲ, ਜਮਾਲ ਸ਼ਾਹ ਵੀ ਆਂਦੇ ਨੇ, ਅਮਾਨ ਖਾਂ ਵੀ ਆਖਿਆ ਜਾਂਦਾ, ਕਈ ਲਕਬ ਨੇ ਉਹਦੇ ਨਾਮ ਨੇ। ਜਿੱਥੇ ਇੱਕ ਟਾਹਲਾ ਸਾਹਿਬ ਹੈ ਅੱਜ ਕੱਲ੍ਹ, ਉਦਾਂ ਤੇ ਟਾਹਲੀ ਸੀ, ਨਿਹੰਗਾਂ ਸਿੰਘਾਂ ਦਾ ਬੋਲਾ ਬੜਾ ਬੁਲੰਦ ਹੈ, ਆਪਾਂ ਟਾਹਲਾ ਸਾਹਿਬ ਆਖ ਦਿੰਦੇ ਆ, ਜਿੱਦਾਂ ਛੋਲਿਆਂ ਨੂੰ ਬਦਾਮ ਕਹਿ ਦਈਦਾ ਹੈ। ਪੋਜ਼ਿਟਿਵਿਟੀ, ਸਕਾਰਾਤਮਕ ਬੋਲੀ, ਚੜ੍ਹਦੀ ਕਲਾ ਦੇ ਬੋਲ। ਉੱਥੇ ਤੀਹਾਂ ਬੱਤੀਆਂ ਵਰਿਆਂ ਦੇ ਜਰਨੈਲ ਨਾਲ ਘਮਸਾਨ ਦਾ ਯੁੱਧ ਮੱਚਿਆ ਬਾਬਾ ਦੀਪ ਸਿੰਘ ਦਾ।
ਸਾਂਝਾ ਵਾਰ ਚੱਲਿਆ। ਪੰਥ ਪ੍ਰਕਾਸ਼ ਦੇ ਬੋਲ ਨੇ, ਚਲੀ ਤੇਗ ਅਤ ਬੇਗ ਸਹਿ ਦੁਹੂ ਕੇਰ ਬਲਵਾਰ, ਉਤਰ ਗਏ ਸਿਰ ਦੁਹੂ ਕੇ ਪਰਸ ਪਰੈ ਇਕ ਸਾਰ। ਦੋਵਾਂ ਦੇ ਸਿਰ ਲਹਿ ਗਏ। ਧਿਗਤੈ ਏਕ ਸਿੰਘ ਪਿਖ ਕਹਿਓ ਪਰਨ ਤੁਹਾਰ, ਦੀਪ ਸਿੰਘ ਰਹਿਓ ਗੁਰਪੁਰ ਜਾਏ ਸੀਸ ਮੈਂ ਦਹਿਓ, ਸੋਤੋ ਦੋਏ ਕੋਸ ਇਸ ਦਹਿਓ। ਬਾਬਾ ਦੀਪ ਸਿੰਘ, ਤੁਸੀਂ ਤੇ ਪ੍ਰਣ ਕੀਤਾ ਸੀ ਵੀ ਸੀਸ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਭੇਟ ਕਰਾਂਗਾ, ਪਠਾਣਾ ਨੂੰ ਉਹਨਾਂ ਦੀ ਕਰਨੀ ਦਾ ਫਲ ਭੁਗਤਾ ਕੇ। ਉਹ ਤੇ ਕੁਝ ਕੋਹ ਦੂਰ ਹੈ। ਮੌਤ ਜਿੱਤ ਗਈ ਦੀਪ ਸਿੰਘ ਤੇ ਤੇਰਾ ਪ੍ਰਣ ਕਟਿਆ ਗਿਆ। ਸੁਣ ਸਿੰਘ ਜੀ ਨਿਜ ਪਰਣ ਸੰਭਾਰਾ, ਨਿਜ ਸਿਰ ਬਾਮ ਹਾਥ ਨਿਜ ਧਾਰਾ, ਦਾਹਿਨੇ ਹਾਥ ਤੇਗ ਖਰ ਧਾਰਾ, ਵਜਨ ਜਾਹੇ ਥਾ ਸ਼ੇਰ ਅਠਾਰਾ। ਕਹਿੰਦੇ ਉਹ ਧੜ ਨੇ ਹਰਕਤ ਕੀਤੀ, ਖੱਬੇ ਹੱਥ ਸੀਸ ਚੁੱਕ ਲਿਆ, ਸੱਜੇ ਅਠਾਰਾਂ ਸੇਰ ਦਾ ਖੰਡਾ। ਪਠਾਨ ਅੱਗੇ ਲਾ ਕੇ ਦੌੜੇ ਤੇ ਜਰਨੈਲ ਰੋਕ ਰੋਕ ਆਖਣ ਪਠਾਣਾ ਨੂੰ, ਤਨਖਾਹ ਲੈਂਦੇ ਹੋ ਲੜਨ ਦੀ, ਨਮਕ ਹਰਾਮੀ ਕਿਉਂ ਬਣਦੇ ਹੋ, ਪਿੱਠ ਦੇ ਕੇ ਕਿਉਂ ਜਾਂਦੇ ਹੋ? ਤੇ ਪਠਾਨ ਦੌੜੇ ਜਾਂਦੇ ਜਵਾਬ ਦਿੰਦੇ ਨੇ, ਸ਼ਾਹ ਜੀ ਅੱਖਾਂ ਨਾਲ ਵੇਖਿਆ ਹੈ ਬੁੱਢੇ ਜਰਨੈਲ ਦੀਪ ਸਿੰਘ ਦਾ ਸੀਸ ਲੱਥਾ, ਜਮਾਲ ਸ਼ਾਹ ਦਾ ਸਿਰ ਲੱਥਾ, ਉਹ ਤੇ ਮਿੱਟੀ ਹੋਇਆ ਪਿਆ ਤੇ ਬੁੱਢਾ ਜਰਨੈਲ ਹੱਥ ਤੇ ਟਿਕਾ ਕੇ ਸੀਸ ਖੰਡਾ ਖੜਕਾਉਂਦਾ ਆ ਰਿਹਾ ਹੈ। ਤੇ ਸਾਨੂੰ ਤਨਖਾਹ ਜਿਉਂਦੇ ਜਾਗਦੇ ਸਿੰਘਾਂ ਨਾਲ ਲੜਨ ਦੀ ਮਿਲਦੀ ਹੈ, ਸਿਰ ਲੱਥਿਆਂ ਨਾਲ ਲੜਨ ਦੀ ਤਨਖਾਹ ਨਹੀਂ ਮਿਲਦੀ। ਤੇ ਨਾ ਸਾਨੂੰ ਜਾਚ ਹੀ ਹੈ ਸਿਰ ਲੱਥਿਆਂ ਨੂੰ ਕਿਵੇਂ ਮਾਰੀਦਾ ਹੈ। ਦੌੜ ਉੱਠੇ ਬੜੇ ਬੜੇ ਜਰਨੈਲ ਉੱਥੇ ਹਰਮੰਦਰ ਸਾਹਿਬ ਪਹੁੰਚੇ। ਬਾਬਾ ਦੀਪ ਸਿੰਘ ਕਬਜ਼ਾ ਪਠਾਣਾ ਕੋਲੋਂ ਛਡਵਾਇਆ, ਬੇਅਦਬੀ ਦਾ ਬਦਲਾ ਲਿਆ, ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਸੀਸ ਟਿਕਾ ਦਿੱਤਾ। ਬਾਣੀ ਦਾ ਫਰਮਾਨ ਹੈ ਨਾ, ਸਤਿਗੁਰ ਆਗੈ ਸੀਸ ਭੇਟ ਦੇਉ ਜੇ ਸਤਿਗੁਰ ਸਾਚੈ ਭਾਵੈ, ਆਪੇ ਦਇਆ ਕਰੋ ਪ੍ਰਭ ਦਾਤੇ ਨਾਨਕ ਅੰਕ ਸਮਾਵੈ। ਜਿਹੜਾ ਗੁਰੂ ਨੂੰ ਸਿਰ ਭੇਟ ਕਰ ਦਿੰਦਾ ਅੰਕ ਸਮਾਉਂਦਾ ਹੈ, ਗੁਰੂ ਵਿੱਚ ਇੱਕ ਮਿੱਕ ਹੋ ਜਾਂਦਾ ਹੈ। ਤੋ ਬਾਬਾ ਦੀਪ ਸਿੰਘ ਨੇ ਬੇਨਤੀ ਕੀਤੀ, ਹੇ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ, ਅੱਜ ਤੱਕ ਹੋਣੀ ਤੋਂ ਕੋਈ ਨਹੀਂ ਜਿੱਤਿਆ, ਮੌਤ ਤੋਂ ਕੋਈ ਨਹੀਂ ਜਿੱਤਿਆ, ਪਰ ਤੂੰ ਦਸਵੇਂ ਜਾਮੇ ਵਿੱਚ ਮੇਰੇ ਲਈ ਇੱਕ ਬਚਨ ਕਿਹਾ ਸੀ ਦਮਦਮਾ ਸਾਹਿਬ, ਤੂੰ ਆਖਿਆ ਸੀ ਬਾਬਾ ਦੀਪ ਸਿੰਘ ਮੰਗ ਕੀ ਮੰਗਦਾ ਹੈ, ਤੇ ਮੈਂ ਆਖਿਆ ਮਹਾਰਾਜ ਮੈਂ ਚਾਹੁੰਦਾ ਹਾਂ ਮੇਰਾ ਪਰਣ ਪੂਰਾ ਹੋਵੇ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭੇ। ਤੇ ਬਾਪੂ ਤੂੰ ਦਸਵੇਂ ਜਾਮੇ ਆਖਿਆ ਸੀ ਦੀਪ ਸਿੰਘ ਤੇਰਾ ਸਿਰ ਕੱਟਿਆ ਜਾ ਸਕਦਾ ਹੈ, ਤੇਰਾ ਪਰਣ ਨਹੀਂ ਕੱਟਿਆ ਜਾ ਸਕਦਾ। ਤੇ ਅੱਜ ਵੇਖ ਤੇਰੀ ਨਜ਼ਰੇ ਨਿਆਮਤ ਹੋਈ ਹੈ, ਮੇਰਾ ਪਰਣ ਨਿਭ ਗਿਆ, ਹੋਣੀ ਹਾਰ ਗਈ, ਮੈਂ ਬੇਅਦਬੀ ਦਾ ਬਦਲਾ ਲੈ ਲਿਆ ਹੈ। ਜਿਵੇਂ ਸਰਗੁਣ ਸਰੂਪ ਦੇ ਚਰਨਾਂ ਵਿੱਚ ਰੱਖਿਆ ਹੀ, ਇਹਨਾਂ ਛੱਲਾਂ ਨੂੰ ਸਾਗਰ ਵਿੱਚ ਇੱਕ ਮਿੱਕ ਕਰ ਲੈ, ਆਪਣੇ ਵਿੱਚ ਅਭੇਦਤਾ ਬਖਸ਼। ਇੰਨਾ ਕਹਿ ਕੇ ਸ਼ਹਾਦਤ ਦੀ ਅਵਧੀ ਬਾਬਾ ਦੀਪ ਸਿੰਘ ਪਾ ਗਏ। ਅੱਜ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਪਰਕਰਮਾ ਵਿੱਚ ਪਹਿਰੇਦਾਰ ਬਣ ਕੇ ਖਲੋਤੇ ਹੋਏ ਨੇ। ਜਿੰਨੀ ਸੰਗਤ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਕਦਮਬੋਸੀ ਕਰਦੀ ਹੈ, ਉਹ ਸਾਰੇ ਬਾਬਾ ਦੀਪ ਸਿੰਘ ਨੂੰ ਚਰਨ ਬੰਦਨਾ ਕਰਕੇ ਅੱਗੇ ਵਧਦੇ ਨੇ। ਹੁਣ ਇੱਥੇ ਤਰਕ ਉੱਠਦਾ ਹੈ, ਬਿਨਾਂ ਸਿਰ ਤੋਂ ਬੰਦਾ ਕਿੱਥੇ ਲੜ ਸਕਦਾ ਹੈ? ਗੱਲ ਠੀਕ ਹੈ, ਬੰਦਾ ਨਹੀਂ ਲੜ ਸਕਦਾ, ਪਰ ਗੁਰੂ ਗੋਬਿੰਦ ਸਿੰਘ ਜਿਸ ਦਾ ਥਾਪੜਾ ਹੈ ਬਾਬਾ ਦੀਪ ਸਿੰਘ ਨੂੰ, ਉਹ ਤਿੰਨਾਂ ਲੋਕਾਂ ਦਾ ਮਾਲਕ ਹੈ। ਸਤਿਗੁਰ ਮੇਰਾ ਸਰਬ ਪ੍ਰਤਪਾਲੈ, ਸਤਿਗੁਰ ਮੇਰਾ ਮਾਰ ਜਵਾਲੈ। My true Guru kills and revives. ਇੱਕ ਇੰਗਲਿਸ਼ ਦਾ ਡਾਕਟਰ ਕਹਿੰਦਾ ਗੁਰੂ ਚਾਹਵੇ ਤੇ ਮੁਰਦੇ ਪੱਬਾਂ ਤੇ ਨੱਚਣ ਲਾ ਦਿੰਦਾ ਹੈ। ਇਹ ਗੁਰੂ ਗੋਬਿੰਦ ਸਿੰਘ ਦੀ ਕਰਾਮਾਤ ਹੈ, ਬਿਨਾਂ ਸਿਰ ਤੋਂ ਬਾਬਾ ਦੀਪ ਸਿੰਘ ਨੂੰ ਲੜਾ ਦਿੱਤਾ। ਸਤਿਗੁਰ ਮੇਰਾ ਸਭਸ ਕਾ ਦਾਤਾ, ਸਤਿਗੁਰ ਮੇਰਾ ਪੁਰਖ ਵਿਧਾਤਾ। ਸਫਲ ਮੂਰਤ ਗੁਰਦੇਵ ਸੁਆਮੀ ਸਰਬ ਕਲਾ ਭਰਪੂਰੇ, ਨਾਨਕ ਗੁਰ ਪਾਰ ਬ੍ਰਹਮ ਪਰਮੇਸ਼ਰ ਸਦਾ ਸਦਾ ਹਜ਼ੂਰੇ। ਗੁਰੂ ਹਾਜ਼ਰਾ ਹਜ਼ੂਰ ਹੈ, ਗੁਰੂ ਜੋ ਚਾਹੇ ਕਰ ਸਕਦਾ, ਹੀ is all powerful. Damdami Taksal ਦੇ ਪਹਿਲੇ ਮੁਖੀ ਹੋਏ ਬਾਬਾ ਦੀਪ ਸਿੰਘ, ਫਿਰ ਦੂਸਰੇ ਮੁਖੀ ਬਾਬਾ ਗੁਰਬਖਸ਼ ਸਿੰਘ ਵੀ ਸ਼ਹੀਦ ਹੋਏ, ਫਿਰ ਚੌਦਵੇਂ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਵੀ ਸ਼ਹੀਦ ਹੋਏ।